ਬੰਦਾ ਫੜਿਆ ਵੀ ਕਿਤੇ ਚੋਰੀ ਦੇ ਸਮਾਨ 'ਚ ਉੱਥੇ ਜਿਹੜੇ ਘਰੇ ਲੰਘਿਆ ਤੇ ਆਣ ਕੇ ਦੇਖਿਆ ਤੇ ਉਹਦੇ ਸਿਰ 'ਤੇ ਸੱਟ ਲੱਗੀ ਹੋਈ ਆ।
ਹਾਂਜੀ। ਜੀ।
ਸਾਰੀ ਪਬਲਿਕ ਦੇ ਸਾਹਮਣੇ ਦੇਖਿਆ ਸਿਰ 'ਤੇ ਸੱਟ।
ਭਾਈ ਇਹ ਛੱਤ ਬਾਹਰ ਮੈਂ ਆਇਆ ਤਾਂ ਅੰਦਰ ਵੜਿਆ ਹੋਇਆ ਸੀ। ਉੱਤੇ ਛੱਤ ਛੱਤੇ ਛੱਤ ਉੱਤੇ ਲਾਇਆ ਹੋਇਆ ਸੀ।
ਘਰ ਹੈ ਤੁਹਾਡੇ?
ਹਾਂ ਮੈਂ ਭੱਜ ਫੜਨ ਲੱਗੇ ਛਾਲ ਮਾਰੀ ਪਰਲੇ ਪਾਸੇ ਭੱਜ ਲਿਆ ਸੀ।
ਅੱਛਾ ਘਰੇ ਹੈ ਨਹੀਂ ਸੀ ਕੋਈ?
ਉਹ ਛਾਲ ਮਾਰਦਾ ਗਿਆ।
ਘਰ ਹੈਗਾ ਸੀ ਕੋਈ ਕਿ ਨਹੀਂ ਅੱਛਾ ਕਦੋਂ ਫੜਿਆ ਤੈਨੂੰ?
ਕਦੇ ਰੋਣੀ ਸੀ ਰੁੜੀਆ ਸੀ ਕਦੇ ਦੀ ਹਾਂ
ਕੀ ਗੱਲ ਹੋਈ ਹੈ?
ਹਾਂਜੀ
ਕੀ ਗੱਲ ਹੋਈ ਹੈ?
ਮੈਂ ਨਾ ਘਰੇ ਗਿਆ ਸੀ ਤਾਂ ਕਰਕੇ।
ਕਿਵੇਂ?
ਦੱਸ ਤੂੰ
ਬੋਲ ਮੀਡੀਆ ਵਾਲੇ ਹੈਗੇ ਨੇ ਬੋਲ ਮੀਡੀਆ ਵਾਲੇ ਨੇ ਬੋਲ ਆਇਆ ਕੋਈ ਦੱਸ ਹੁਣ।
ਮੈਂ ਕੁੜੀ ਨੇ ਬੁਲਾਇਆ ਸੀ।
ਹਾਂ।
ਬੋਲ ਮੀਡੀਆ ਵਾਲੇ ਹੈਗੇ ਨੇ ਬੋਲ ਕੇ ਦੱਸ ਕੀ ਕਹਿਣਾ ਹੈ।
ਕੁੜੀ ਨੇ ਬੁਲਾਇਆ ਸੀ ਮੈਨੂੰ
ਹਾਂ।
ਆ ਦੋ ਮਿੰਟ ਚੱਕਰ ਬੜੇ ਯਾਰ। ਚਾਚਾ ਪਰ ਦੱਸੇ ਕੋਈ ਇੱਕ ਡਾਕਟਰ ਕਾ ਬੜੇ ਚੱਕਰ ਆਈ ਜਾਂਦੇ ਨੇ। ਡਾਕਟਰ ਕੋਈ ਦਾ ਕੋਈ ਡਾਕਟਰ ਤੇ ਜਿਹੜਾ ਲੈ ਜਾਓ ਪੂਰੀ।
ਨਾਲੇ ਮੈਂ ਪੀਸੀਆਰ ਵਾਲੇ ਲੈ
ਹਾਂ
ਮਾਰ ਜਾ ਰੋਜ਼
ਦੋ ਮਿੰਟ ਰੁਕ
ਮਾਰ ਜਾ
ਕੀ ਮਸਲਾ ਹੈ?
ਬੈਠਣਾ ਦੋ ਮਿੰਟ ਆ ਮਾੜਾ ਰੁਕ ਜੋ ਚਾਚਾ ਕੇ ਗੱਲ ਕਰ ਗੱਲ ਕਰ। ਹੈਲੋ ਹੈਲੋ
ਇਹ ਕਹਿੰਦਾ
ਹੈਲੋ।
ਹਾਂ।
ਉਹਨੂੰ ਬੁਲਾਓ ਉਹਨੂੰ ਨਾਲ।
ਪਾਣੀ ਪਿਆ ਦੋ
ਅੱਜ ਲੈ ਲੈ ਜਾ ਪਤਾ ਘਰੇ ਰੋਣੀ ਆਈ
ਪਾਣੀ ਪਿਆ ਪਾਣੀ ਪਿਆ ਪਾਣੀ ਖਾਣਾ ਲਓ
ਸਾਨ ਵਾਲੇ ਕੀ ਕੰਮ ਕਰਦਾ ਹੈ?
ਮੈਂ ਕੁਛ ਨਹੀਂ
ਕੀ ਨਾਂ ਕੀ ਹੈ ਤੇਰਾ ਵੀਰੇ ਨਾਂ ਕੀ ਤੇਰਾ ਹਾਂ ਗੌਰਵ ਪੜਦਾ ਪੜਦਾ
ਗੌਰਵ ਹਾਂਜੀ ਹਾਂਜੀ ਪਲੱਸ ਟੂ ਕੀਤਾ
ਕਿਹੜੇ ਸਕੂਲ?
boy ਸਕੂਲ ਦਾ।
boy ਸਕੂਲ ਚ।
ਭਾਈ ਇਹ ਛੱਤ ਬਾਹਰ ਮੈਂ ਆਇਆ ਤਾਂ ਅੰਦਰ ਵੜਿਆ ਹੋਇਆ ਸੀ। ਉੱਤੇ ਛੱਤ ਛੱਤੇ ਛੱਤ ਉੱਤੇ ਲਾਇਆ ਹੋਇਆ ਸੀ।
ਘਰ ਹੈ ਤੁਹਾਡੇ?
ਹਾਂ ਮੈਂ ਭੱਜ ਫੜਨ ਲੱਗੇ ਛਾਲ ਮਾਰੀ ਪਰਲੇ ਪਾਸੇ ਭੱਜ ਲਿਆ ਸੀ।
ਅੱਛਾ ਘਰੇ ਹੈ ਨਹੀਂ ਸੀ ਕੋਈ
ਉਹ ਛਾਲ ਮਾਰਦਾ ਗਿਆ।
ਘਰ ਹੈਗਾ ਸੀ ਕੋਈ ਕਿ ਨਹੀਂ ਅੱਛਾ।
ਕਦੇ ਰੋਣੀ ਸੀ ਰੁੜੀਆ ਸੀ ਕਦੇ ਦੀ ਹਾਂ।
ਠੀਕ ਹੈ। ਕਿੱਥੋਂ ਦਾ ਰਹਿਣ ਵਾਲਾ ਇਹ?
ਪਤਾ ਨਹੀਂ ਇਹਨਾਂ ਦਾ ਸਟੇਸ਼ਨ ਰੋਡ ਦਾ ਰਹਿਣਾ।
ਸਟੇਸ਼ਨ ਕੋਲੇ?
ਕਹਿੰਦਾ ਇੰਦਾ ਰਹਿਣਾ ਪਤਾ ਨਹੀਂ।
ਰਹਿੰਦਾ ਉਹ ਸਹੀ ਹੈ ਮੈਨੂੰ ਹੀ ਸ਼ੱਕ ਪੈਂਦਾ ਉੱਥੇ ਰਹਿੰਦਾ।
ਹਾਂ ਇਹਨੂੰ ਪੁੱਛਿਆ ਕਿਸੇ ਨੇ ਸਟੇਸ਼ਨ ਹੋ ਰਹਿਣਾ।
ਕੀ ਕਰਨ ਆਇਆ ਸੀ ਇਹ?
ਸੋਈ ਜੂ ਟਰਨ ਆਇਆ ਹੋਰ ਤੇ ਸਾਚੇ ਕਰਨਾ।
ਗੰਦ ਪਾਇਆ ਦਾ।
ਕੀ ਮਸਲਾ ਆਇਆ ਸਾਰਾ?
ਸਰ ਜੀ, ਸਾਨੂੰ ਫੋਨ ਆਇਆ ਕਿ ਕੋਈ ਬੰਦਾ ਫੜਿਆ ਵੀ ਕਿਤੇ ਚੋਰੀ ਦੇ ਸਮਾਨ 'ਚ ਵੀ ਕਿਸੇ ਦੇ ਘਰੇ ਲੰਘਿਆ ਤੇ ਆਣ ਕੇ ਦੇਖਿਆ ਤੇ ਉਹਦੇ ਸਿਰ 'ਤੇ ਸੱਟ ਲੱਗੀ ਹੋਈ ਆ।
ਹਾਂਜੀ। ਜੀ।
ਸਾਰੇ ਪਬਲਿਕ ਦੇ ਸਾਹਮਣੇ ਦੇਖਿਆ, ਸਿਰ 'ਤੇ ਸੱਟ ਲੱਗੀ ਹੋਈ ਆ।
ਜੀ, ਇਹ ਕਿਹੜੀ ਜਗ੍ਹਾ ਤੇ?
ਇਹ ਪਾਰਕ ਦੇ ਸਾਹਮਣੇ ਆ ਜੀ, ਰੋਡ ਤੇ।
ਜੀ ਠੀਕ ਹੈ, ਹੁਣ ਤੁਸੀਂ ਇਹਨੂੰ ਅ,
ਇਹ ਤਾਂ ਹੁਣ ਵੇਖਦਾ ਉਹ ਤਾਂ ਪਹਿਲਾਂ ਤਾਂ ਮਾਮਲਾ ਮੱਟ ਦੀ ਲੋੜ ਹੈ ਫਿਰ ਜੋ ਅਗਲੀ ਕਾਰਵਾਈ ਹੋਈ ਉਹ ਕਰਾਂਗੇ।
ਜੀ। ਠੀਕ ਠੀਕ ਹੈ ਜੀ ਠੀਕ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।